ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ dr harman zira। ਦੋਸਤੋ, ਜਦੋਂ ਸਾਡੇ ਸਰੀਰ ਦੇ ਵਿੱਚ ਕੁਝ ਕੁ ਪੌਸ਼ਟਿਕ ਤੱਤਾਂ ਦੀ ਕਮੀ ਆ ਜਾਂਦੀ, ਘਾਟ ਆ ਜਾਂਦੀ ਆ, ਤਾਂ ਸਾਡਾ ਜਿਹੜਾ ਸਰੀਰ ਆ ਉਹ ਆਪ ਹੀ ਸਾਨੂੰ ਸੰਕੇਤ ਦੇਣਾ ਸ਼ੁਰੂ ਕਰ ਦਿੰਦਾ ਏ, ਦੱਸਣਾ ਸ਼ੁਰੂ ਕਰ ਦਿੰਦਾ। ਸੋ ਅੱਜ ਅਸੀਂ ਉਹਨਾਂ ਨਿਸ਼ਾਨੀਆਂ ਬਾਰੇ ਜਾਣਾਂਗੇ ਜਿਹੜੀਆਂ ਉਦੋਂ ਆਉਂਦੀਆਂ ਜਦੋਂ ਸਾਡੇ ਕੁਝ vitamins ਆ ਜਾਂ ਖਣਿਜ ਆ ਕਹਿ ਲਓ, ਇਹਨਾਂ ਦੀ ਕਮੀ ਹੋ ਜਾਂਦੀ ਆ। ਪੂਰਾ ਵਿਸਥਾਰ ਨਾਲ ਜਾਣਦੇ ਹਾਂ ਵੀ ਉਹ ਕਿਹੜੀਆਂ-ਕਿਹੜੀਆਂ ਨਿਸ਼ਾਨੀਆਂ ਏ ਤੇ ਉਹਨਾਂ ਦੇ ਨਾਲ ਸਾਨੂੰ ਕੀ ਸੰਕੇਤ ਮਿਲਦਾ ਏ ਤੇ ਉਹਨਾਂ ਕਮੀਆਂ ਨੂੰ, ਉਹ ਪੌਸ਼ਟਿਕ ਤੱਤਾਂ ਦੀ ਘਾਟ ਨੂੰ ਅਸੀਂ ਪੂਰਾ ਕਿਵੇਂ ਕਰ ਸਕਦੇ ਹਾਂ। ਸੋ ਸਾਥੀਓ, ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਇਹਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣਾ ਜਿਹੜਾ YouTube channel ਆ dr harman zira, ਇਹਨੂੰ ਸਬਸਕ੍ਰਾਈਬ ਕਰ ਲਓ। ਦੋਸਤੋ, ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਕਿ ਜਦੋਂ ਸਾਡੇ ਜਿਹੜੇ ਨਹੁੰ ਆ, ਨੇਲਸ ਆ, ਉਹ ਬ੍ਰਿਟਲ ਹੋ ਜਾਂਦੇ, ਭਾਵ ਭੁਰਨੇ ਸ਼ੁਰੂ ਹੋ ਜਾਂਦੇ, ਬੜੀ ਜਲਦੀ ਟੁੱਟਣੇ ਸ਼ੁਰੂ ਹੋ ਜਾਂਦੇ ਆ। ਸੋ ਇਹ ਇਹ ਗੱਲ ਵੱਲ ਸੰਕੇਤ ਦਿੰਦੀ ਹੈ ਨਿਸ਼ਾਨੀ ਕਿ ਤੁਹਾਡੇ ਸਰੀਰ ਦੇ ਵਿੱਚ ਪ੍ਰੋਟੀਨ ਦੀ ਜਿਹੜੀ ਕਮੀ ਹੋ ਰਹੀ ਆ, ਘਾਟ ਹੋ ਰਹੀ ਆ। ਦੋਸਤੋ, ਪ੍ਰੋਟੀਨ ਸਾਨੂੰ ਦਿਨ ਦੇ ਵਿੱਚ ਜੇ ਮੰਨ ਲਓ ਤੁਹਾਡਾ ਸੱਠ ਕਿਲੋ ਭਾਰ ਹੈਗਾ ਏ, ਤਾਂ ਤੁਹਾਨੂੰ ਸੱਠ ਗ੍ਰਾਮ ਜਿਹੜਾ ਪ੍ਰੋਟੀਨ ਆ ਉਹ ਜ਼ਰੂਰੀ ਦਿਨ 'ਚ ਚਾਹੀਦਾ ਏ ਭੋਜਨ ਰਾਹੀਂ। ਤੇ ਪ੍ਰੋਟੀਨ ਸਾਨੂੰ ਕਿਹੜੀਆਂ ਚੀਜ਼ਾਂ ਤੋਂ ਮਿਲਦਾ ਏ? ਦੋਸਤੋ, ਪ੍ਰੋਟੀਨ ਸਾਨੂੰ ਮੀਟ ਤੋਂ ਮਿਲਦਾ ਏ, ਫਿਸ਼ ਤੋਂ ਮਿਲਦਾ ਏ, ਆਂਡਿਆਂ ਤੋਂ ਮਿਲ ਜਾਂਦਾ, ਫਿਰ ਦੁੱਧ ਤੋਂ ਪ੍ਰੋਟੀਨ ਮਿਲਦਾ ਏ, ਪਨੀਰ ਤੋਂ ਸਾਨੂੰ ਪ੍ਰੋਟੀਨ ਮਿਲਦਾ ਏ, ਫਿਰ ਦਾਲਾਂ ਤੋਂ ਸਾਨੂੰ ਪ੍ਰੋਟੀਨ ਮਿਲ ਜਾਂਦਾ, ਫਿਰ ਸੋਇਆਬੀਨਸ ਆ, ਇਹਨਾਂ ਤੋਂ ਸਾਨੂੰ ਪ੍ਰੋਟੀਨ ਮਿਲ ਜਾਂਦਾ ਏ। ਸੋ ਇਹ ਚੀਜ਼ਾਂ ਨੂੰ ਆਪਦੇ ਭੋਜਨ 'ਚ ਵਧਾ ਲੈਣਾ ਚਾਹੀਦਾ ਏ ਜਿਨ੍ਹਾਂ ਦੇ ਨਹੁੰ ਆ ਜਿਹੜੇ ਉਹ ਹਲਕੇ ਹੋ ਗਏ ਆ ਤੇ ਬੜੀ ਜਲਦੀ ਭੁਰਨ ਲੱਗ ਗਏ ਆ। ਸੋ ਇਹ ਸਿੱਧਾ ਸਿੱਧਾ ਇਸ ਗੱਲ ਦਾ ਸੰਕੇਤ ਆ ਵੀ ਸਾਡੇ ਸਰੀਰ 'ਚ ਪ੍ਰੋਟੀਨ ਦੀ ਘਾਟ ਹੋ ਰਹੀ ਆ। ਤੇ ਦੋਸਤੋ, ਪ੍ਰੋਟੀਨ ਸਾਡੇ ਸਰੀਰ 'ਚ ਬਹੁਤ ਸਾਰੇ ਕੰਮਾਂ ਲਈ ਵਰਤਿਆ ਜਾਂਦਾ। ਇਸ ਤੋਂ ਇਲਾਵਾ ਜੇ ਤੁਹਾਡੇ ਅੱਖ ਫੜਕਦੀ ਹੋਵੇ ਜਾਂ ਤੁਹਾਡੇ ਮਸਲ ਦਾ ਜਿਹੜੇ ਵਾਰ-ਵਾਰ ਉਹਨਾਂ 'ਚ ਟਵਿਚਿੰਗ ਹੁੰਦੀ ਹੋਵੇ ਜਾਂ ਕੜੱਲਾਂ ਪੈਂਦੀਆਂ ਹੋਣ, ਤਾਂ ਇਹ ਸਿੱਧਾ ਸਿੱਧਾ ਇਹ ਗੱਲ ਦਾ ਸੰਕੇਤ ਆ ਵੀ ਸਾਡੇ ਸਰੀਰ ਦੇ ਵਿੱਚ ਮੈਗਨੀਸ਼ੀਅਮ ਆ ਜਿਹੜਾ ਉਹਦੀ ਕਮੀ ਆ ਰਹੀ ਆ। ਸੋ ਮੈਗਨੀਸ਼ੀਅਮ ਖਣਿਜ ਆ ਜਿਹੜਾ ਉਹ ਸਾਨੂੰ ਕਿਹੜੇ-ਕਿਹੜੇ ਭੋਜਨ ਤੋਂ ਮਿਲੂਗਾ? ਸੋ ਸਾਥੀਓ, ਮੈਗਨੀਸ਼ੀਅਮ ਫਿਸ਼ ਦੇ ਵਿੱਚ ਸਾਨੂੰ ਮਿਲਦਾ ਏ, ਹੋਲ ਗ੍ਰੇਨਸ ਜਿਹੜੇ ਆਉਂਦੇ ਆ ਸਾਨੂੰ ਨਟਸ ਤੋਂ ਵੀ ਮਿਲਦਾ ਏ, ਕਾਜੂਆਂ ਤੋਂ ਮਿਲਦਾ, ਬਦਾਮਾਂ ਤੋਂ ਮਿਲ ਜਾਂਦਾ ਏ। ਇਸ ਤੋਂ ਇਲਾਵਾ ਜਿਹੜੀ ਡਾਰਕ ਚਾਕਲੇਟ ਆ ਉਹਦੇ ਵਿੱਚ ਵੀ ਮੈਗਨੀਸ਼ੀਅਮ ਹੁੰਦਾ ਤੇ ਹਰੀਆਂ ਪੱਤੇਦਾਰ ਸਬਜ਼ੀਆਂ, ਪਾਲਕ ਵਿੱਚ ਬਹੁਤ ਵਧੀਆ ਮੈਗਨੀਸ਼ੀਅਮ ਮਿਲ ਜਾਂਦਾ ਏ, ਕੇਲੇ ਤੋਂ ਸਾਨੂੰ ਮੈਗਨੀਸ਼ੀਅਮ ਮਿਲ ਜਾਂਦਾ ਏ। ਸੋ ਇਹ ਚੀਜ਼ਾਂ ਨੂੰ ਵਧਾ ਲੈਣਾ ਚਾਹੀਦਾ ਏ ਜਿਨ੍ਹਾਂ ਦੇ ਕਹਿ ਲਓ ਵੀ ਮਸਲਸ ਜਿਹੜੇ ਟਵਿਚਿੰਗ ਹੁੰਦੀ ਆ, ਉਹਨਾਂ ਦੇ ਕਹਿ ਲਓ ਵੀ ਮਾਸਪੇਸ਼ੀਆਂ ਫੜਕਦੀਆਂ ਏ ਜਾਂ ਅੱਖ ਵਾਰ-ਵਾਰ ਫੜਕਦੀ ਆ। ਸੋ ਇਹ ਇਹ ਗੱਲ ਦਾ ਸੰਕੇਤ ਆ ਵੀ ਸਾਡੇ ਮੈਗਨੀਸ਼ੀਅਮ ਆ ਜਿਹੜਾ ਉਹ ਘੱਟ ਆ।
ਤੇ ਸਾਥੀਓ, ਜਿਨ੍ਹਾਂ ਦੀ ਉਮਰ ਤੋਂ ਪਹਿਲਾਂ ਵਾਲ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਆ, ਸੋ ਉਹ ਇਹ ਕਾਰਨ ਹੁੰਦਾ ਵੀ ਸਾਡੇ ਸਰੀਰ ਦੇ ਵਿੱਚ ਵਿਟਾਮਿਨ ਬੀ ਟਵੈਲਵ ਆ ਜਿਹੜਾ, ਉਹ ਘਟਣਾ ਸ਼ੁਰੂ ਹੋ ਜਾਂਦਾ ਹੈ। ਸੋ ਵਿਟਾਮਿਨ ਬੀ ਟਵੈਲਵ ਦਾ ਕੰਮ ਕੀ ਆ? ਇਹ ਰੈੱਡ ਬਲੱਡ ਸੈੱਲਸ ਬਣਾਉਂਦਾ, ਆਰ ਬੀ ਸੀਜ਼ ਨੂੰ ਬਣਾਉਂਦਾ ਹੈ। ਤੇ ਜਦੋਂ ਰੈੱਡ ਬਲੱਡ ਸੈੱਲ ਆ ਜਿਹੜੇ, ਵਿਟਾਮਿਨ ਬੀ ਬਾਰਾਂ ਘਟਣਾ ਸ਼ੁਰੂ ਹੋ ਜਾਂਦਾ, ਆਰ ਬੀ ਸੀਜ਼ ਵੀ ਘੱਟ ਬਣਨੇ ਸ਼ੁਰੂ ਹੋ ਜਾਂਦੇ ਆ, ਤੇ ਸਾਡੇ ਜਿਹੜੇ ਹੇਅਰ ਫੋਲੀਕਲਸ ਆ, ਵਾਲਾਂ ਦੀਆਂ ਜਿਹੜੀਆਂ ਜੜ੍ਹਾਂ ਏ, ਉਹਨਾਂ ਤੱਕ ਜਿਹੜਾ ਪੂਰਾ ਨਿਊਟ੍ਰੀਸ਼ਨ ਨਹੀਂ ਪਹੁੰਚ ਪਾਉਂਦਾ, ਬਲੱਡ ਨਹੀਂ ਪਹੁੰਚ ਪਾਉਂਦਾ, ਜਿਹਦੇ ਕਰਕੇ ਸਾਡੇ ਵਾਲ ਆ ਜਿਹੜੇ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਆ ਤੇ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਆ। ਸੋ ਵਿਟਾਮਿਨ ਬੀ ਬਾਰਾਂ ਹੈ ਜਿਹੜਾ, ਉਹ ਸਾਨੂੰ ਮਿਲਦਾ ਕਿੱਥੋਂ ਆ? ਦੋਸਤੋ, ਜਿਹੜੇ ਐਨੀਮਲ ਪ੍ਰੋਡਕਟਸ ਹੁੰਦੇ ਆ, ਵਿਟਾਮਿਨ ਬੀ ਬਾਰਾਂ ਸਾਨੂੰ ਉਹਨਾਂ ਤੋਂ ਹੀ ਮਿਲਦਾ ਏ। ਸੋ ਇਹ ਹਰੀਆਂ ਸਬਜ਼ੀਆਂ ਜਾਂ ਫਲਾਂ ਤੋਂ ਸਾਨੂੰ ਬਿਲਕੁਲ ਨਹੀਂ ਮਿਲਦਾ। ਸੋ ਮੀਟ ਤੋਂ ਮਿਲਦਾ ਵਿਟਾਮਿਨ ਬੀ ਬਾਰਾਂ, ਆਂਡਿਆਂ ਦੀ ਜਿਹੜੀ ਪੀਲੀ ਜਰਦੀ ਆ ਉਹਦੇ 'ਚ ਬਹੁਤ ਵਧੀਆ ਹੁੰਦਾ ਵਿਟਾਮਿਨ ਬੀ ਬਾਰਾਂ, ਫਿਸ਼ ਤੋਂ ਮਿਲਦਾ ਏ, ਚਿਕਨ ਤੋਂ ਮਿਲਦਾ ਏ, ਸੋ ਦੁੱਧ ਤੋਂ ਵੀ ਮਿਲਦਾ ਤੇ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ ਤੋਂ ਵੀ ਮਿਲਦਾ। ਸੋ ਵਿਟਾਮਿਨ ਬੀ ਬਾਰਾਂ ਦੀ ਜਿਨ੍ਹਾਂ ਨੂੰ ਘਾਟ ਆ, ਜਿਨ੍ਹਾਂ ਦੇ ਵਾਲ ਉਮਰ ਤੋਂ ਪਹਿਲਾਂ ਚਿੱਟੇ ਹੋ ਰਹੇ ਆ, ਉਹਨਾਂ ਨੂੰ ਕਹਿ ਲਓ ਵੀ ਜਿਹੜੇ ਮੈਂ ਖਾਣ ਵਾਲੇ ਪਦਾਰਥ ਦੱਸੇ ਆ, ਆਪਦੇ ਭੋਜਨ ਦੇ ਵਿੱਚ ਇਹਨਾਂ ਨੂੰ ਵਧਾਉਣਾ ਪਊਗਾ। ਇਸ ਤੋਂ ਇਲਾਵਾ ਵਾਲਾਂ ਦਾ ਚਿੱਟਾ ਹੋਣਾ ਇਹ ਗੱਲ ਦਾ ਵੀ ਸੰਕੇਤ ਆ ਵੀ ਸਾਡੇ ਸਰੀਰ 'ਚ ਕਾਪਰ ਦੀ ਕਮੀ ਆ ਰਹੀ ਆ, ਕਿਉਂਕਿ ਜਿਹੜਾ ਕਾਪਰ ਆ ਉਹ ਸਾਡੇ ਸਰੀਰ ਦੇ ਵਿੱਚ ਜਿਹੜੀ ਮੈਲਾਟੋਨਿਨ ਦੀ ਪ੍ਰੋਡਕਸ਼ਨ ਆ ਉਹਨੂੰ ਵਧਾਉਂਦਾ ਏ। ਸੋ ਮੈਲਾਟੋਨਿਨ ਕੀ ਕਰਦਾ ਏ? ਸਾਡੇ ਵਾਲਾਂ ਦੇ ਰੰਗ, ਇਸ ਤੋਂ ਇਲਾਵਾ ਸਾਡੇ ਸਕਿਨ ਦੇ ਕਲਰ ਵਾਸਤੇ ਮੈਲਾਟੋਨਿਨ ਜ਼ਰੂਰੀ ਆ। ਤੇ ਜਦੋਂ ਕਾਪਰ ਘਟਣਾ ਸ਼ੁਰੂ ਹੋ ਜਾਂਦਾ, ਮੈਲਾਟੋਨਿਨ ਵੀ ਸਾਡੇ ਸਰੀਰ 'ਚ ਘੱਟ ਬਣਦਾ ਏ। ਸੋ ਜਿਹਦੇ ਕਰਕੇ ਸਾਡੇ ਵਾਲ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਆ, ਜਿਹੜੇ ਹੇਅਰਸ ਆ ਸਾਡੇ ਉਹ ਗ੍ਰੇ ਜਲਦੀ ਹੋਣੇ ਸ਼ੁਰੂ ਹੋ ਜਾਂਦੇ ਉਮਰ ਤੋਂ ਪਹਿਲਾਂ। ਸੋ ਦੋਸਤੋ, ਸਾਨੂੰ ਕਾਪਰ ਕਹਿ ਲਓ ਵੀ ਲੈਗਿਊਮਸ ਤੋਂ ਮਿਲ ਜਾਂਦਾ, ਫਲੀਆਂ ਤੋਂ ਮਿਲ ਜਾਂਦਾ ਏ, ਹਰੀਆਂ ਪੱਤੇਦਾਰ ਸਬਜ਼ੀਆਂ 'ਚ ਵੀ ਕਾਪਰ ਹੁੰਦਾ ਏ। ਇਸ ਤੋਂ ਇਲਾਵਾ ਸਭ ਤੋਂ ਵਧੀਆ ਜਿਹੜਾ ਕਾਪਰ ਆ ਸਾਨੂੰ ਉਹ ਕਲੇਜੀ ਤੋਂ ਮਿਲਦਾ ਏ। ਸੋ ਇਹ ਇਹ ਜਿਹੜਾ ਭੋਜਨ ਆ ਇਹ ਤੋਂ ਸਾਨੂੰ ਕਾਪਰ ਮਿਲ ਜਾਂਦਾ, ਸੋ ਇਹਦੀ ਮਾਤਰਾ ਨੂੰ ਵਧਾਉਣਾ ਚਾਹੀਦਾ ਏ। ਇਸ ਤੋਂ ਇਲਾਵਾ ਸਾਥੀਓ, ਜੇ ਤੁਹਾਡੀਆਂ ਹੱਡੀਆਂ ਦੇ ਵਿੱਚ ਕੱਟ-ਕੱਟ ਦੀ ਆਵਾਜ਼ ਆ ਰਹੀ ਆ, ਜੋੜ ਤੁਹਾਡੇ ਇਸ ਦਾ ਮਤਲਬ ਕਮਜ਼ੋਰ ਪੈਣੇ ਸ਼ੁਰੂ ਹੋ ਗਏ ਆ, ਤਾਂ ਇਹਦਾ ਸਿੱਧਾ ਸਿੱਧਾ ਮਤਲਬ ਆ ਕਿ ਤੁਹਾਡੇ ਸਰੀਰ ਦੇ ਵਿੱਚ ਕੈਲਸ਼ੀਅਮ ਤੇ Vitamin-D ਦੀ ਘਾਟ ਹੋ ਰਹੀ ਆ। ਸੋ ਕੈਲਸ਼ੀਅਮ ਤੇ Vitamin-D ਜਿਹੜੇ ਸਾਨੂੰ ਭੋਜਨ ਵੱਧ ਦਿੰਦੇ ਆ, ਉਹ ਭੋਜਨ ਸਾਨੂੰ ਵਧਾਉਣ ਦੀ ਲੋੜ ਆ। ਸੋ ਕੈਲਸ਼ੀਅਮ ਸਾਨੂੰ ਕਿੰਨਾ ਚੀਜ਼ਾਂ ਤੋਂ ਮਿਲਦਾ? ਦੁੱਧ 'ਚ ਬਹੁਤ ਵਧੀਆ ਕੈਲਸ਼ੀਅਮ ਹੁੰਦਾ, ਦਹੀਂ ਤੋਂ ਸਾਨੂੰ ਕੈਲਸ਼ੀਅਮ ਬੜਾ ਵਧੀਆ ਮਿਲ ਜਾਂਦਾ। ਇਸ ਤੋਂ ਇਲਾਵਾ ਜਿਹੜੇ ਚਿੱਟੇ ਤੇ ਕਾਲੇ ਤਿਲ ਆ ਉਹਨਾਂ 'ਚ ਕੈਲਸ਼ੀਅਮ ਬਹੁਤ ਵਧੀਆ ਹੁੰਦਾ, ਖਸਖਸ ਤੋਂ ਸਾਨੂੰ ਕੈਲਸ਼ੀਅਮ ਬਹੁਤ ਭਰਪੂਰ ਮਾਤਰਾ 'ਚ ਮਿਲਦਾ ਹੈ। ਇਸ ਤੋਂ ਇਲਾਵਾ ਅਖਰੋਟਾਂ ਵਿੱਚ ਵੀ, ਬਦਾਮਾਂ ਵਿੱਚ ਵੀ ਕੈਲਸ਼ੀਅਮ ਬਹੁਤ ਵਧੀਆ ਮਿਲ ਜਾਂਦਾ। ਸੋ Vitamin-D ਸਾਨੂੰ ਕਿੱਥੋਂ ਮਿਲੂਗਾ? ਸਾਥੀਓ, Vitamin-D ਆ ਜਿਹੜਾ ਉਹ ਸਾਨੂੰ ਸੂਰਜ ਦੀ ਰੋਸ਼ਨੀ ਤੋਂ ਮਿਲਦਾ ਏ, ਇਹਨੂੰ ਸਨਸ਼ਾਈਨ ਵਿਟਾਮਿਨ ਵੀ ਕਿਹਾ ਜਾਂਦਾ ਏ।
ਇਹਦੇ ਨਾਲ ਨਾਲ ਆਂਡੇ ਦੀ ਜਿਹੜੀ ਪੀਲੀ ਜਰਦੀ ਆ, ਉਹਦੇ 'ਚ ਵੀ ਵਿਟਾਮਿਨ ਡੀ ਬਹੁਤ ਵਧੀਆ ਪਾਇਆ ਜਾਂਦਾ ਹੈ। ਫਿਰ ਜਿਹੜਾ ਮੀਟ ਆ, ਆਂਡੇ ਆ, ਫਿਰ ਫਿਸ਼ ਹੋ ਗਈ, ਇਹਨਾਂ ਤੋਂ ਸਾਨੂੰ ਵਿਟਾਮਿਨ ਡੀ ਬਹੁਤ ਵਧੀਆ ਮਿਲਦਾ ਹੈ ਅਤੇ ਦੁੱਧ ਅਤੇ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ ਤੋਂ ਵੀ ਸਾਨੂੰ ਵਿਟਾਮਿਨ ਡੀ ਆ ਜਿਹੜਾ ਉਹ ਮਿਲ ਜਾਂਦਾ ਹੈ। ਇਸ ਤੋਂ ਇਲਾਵਾ ਸਬਜ਼ੀਆਂ ਦੇ ਵਿੱਚ ਸਾਨੂੰ ਮਸ਼ਰੂਮ ਆ ਜਿਹੜੇ ਸਭ ਤੋਂ ਵਧੀਆ ਸਰੋਤ ਆ ਵਿਟਾਮਿਨ ਡੀ ਦਾ। ਸੋ ਜੇ ਅਸੀਂ ਘੰਟਾ ਦੋ ਘੰਟੇ ਮਸ਼ਰੂਮ ਧੁੱਪ 'ਚ ਰੱਖ ਕੇ ਉਸ ਤੋਂ ਬਾਅਦ ਇਹਨਾਂ ਦੀ ਸਬਜ਼ੀ ਬਣਾ ਕੇ ਖਾਂਦੇ ਹਾਂ, ਤਾਂ ਇਹਦੇ ਨਾਲ ਵਿਟਾਮਿਨ ਡੀ ਆ ਜਿਹੜਾ ਮਸ਼ਰੂਮਾਂ ਦੇ ਵਿੱਚ ਹੋਰ ਸੋਖਿਆ ਜਾਂਦਾ, ਤਾਂ ਸਾਨੂੰ ਵੱਧ ਫਾਇਦਾ ਮਿਲਦਾ। ਸੋ ਤੁਸੀਂ ਧੁੱਪ 'ਚ ਘੱਟੋ ਘੱਟ ਰੋਜ਼ਾਨਾ ਇੱਕ ਘੰਟਾ ਜ਼ਰੂਰ ਬੈਠੋ, ਜਿਨ੍ਹਾਂ ਦੀਆਂ ਹੱਡੀਆਂ ਕਮਜ਼ੋਰ ਹੋ ਰਹੀਆਂ, ਹੱਡੀਆਂ 'ਚੋਂ ਆਵਾਜ਼ ਆਉਂਦੀ ਕੱਟ ਕੱਟ ਦੀ। ਸੋ ਧੁੱਪ 'ਚ ਬਹਿਣ ਨਾਲ ਜਿਹੜਾ ਵਿਟਾਮਿਨ ਡੀ ਆ ਉਹ ਪੂਰਾ ਹੋ ਜਾਂਦਾ ਹੈ। ਅਤੇ ਜਦੋਂ ਵਿਟਾਮਿਨ ਡੀ ਸਰੀਰ 'ਚ ਘੱਟ ਹੋ ਜਾਂਦਾ ਹੈ ਤਾਂ ਸਾਡੇ ਕੈਲਸ਼ੀਅਮ ਵੀ ਹੱਡੀਆਂ 'ਚੋਂ ਸੋਖਿਆ ਨਹੀਂ ਜਾਂਦਾ, ਜਿਹਦੇ ਕਰਕੇ ਸਾਡੀਆਂ ਹੱਡੀਆਂ ਜਿਹੜੀਆਂ ਕਮਜ਼ੋਰ ਪੈਣੀਆਂ ਸ਼ੁਰੂ ਹੋ ਜਾਂਦੀਆਂ। ਅਤੇ ਇੱਕ ਹੋਰ ਸਾਥੀਓ, ਇੱਕ ਤੁਹਾਨੂੰ ਮੈਂ ਨਿਸ਼ਾਨੀ ਦੱਸਦਾ ਏ, ਉਹ ਇਹ ਆ ਵੀ ਜਦੋਂ ਤੁਹਾਡੇ ਥੋੜ੍ਹੀ ਜਿਹੀ ਵੀ ਸੱਟ ਲੱਗਦੀ ਆ ਤਾਂ ਉੱਥੇ ਤੁਹਾਡੇ ਜਿਹੜਾ ਦਾਗ ਪੈ ਜਾਂਦਾ ਏ, ਕਾਲਾ ਧੱਬਾ ਪੈ ਜਾਂਦਾ ਏ ਜਾਂ ਲਾਲ ਨਿਸ਼ਾਨ ਪੈ ਜਾਂਦਾ। ਸੋ ਉਹਦਾ ਮਤਲਬ ਇਹ ਆ ਵੀ ਤੁਹਾਡੇ ਸਰੀਰ ਦੇ ਵਿੱਚ ਵਿਟਾਮਿਨ ਸੀ ਆ ਜਿਹੜਾ ਉਹ ਘੱਟ ਹੋ ਰਿਹਾ ਏ, ਕਿਉਂਕਿ ਜਿਹੜੀ ਜਗ੍ਹਾ 'ਤੇ ਸੱਟ ਵੱਜਦੀ ਉੱਥੇ ਕਲੋਟਿੰਗ ਵਾਸਤੇ ਜਿਹੜੇ ਕਲੋਟਿੰਗ ਫੈਕਟਰ ਜ਼ਰੂਰੀ ਹੁੰਦੇ ਉਹਨਾਂ ਦੀ ਕਮੀ ਹੋ ਜਾਂਦੀ, ਕਿਉਂਕਿ ਵਿਟਾਮਿਨ ਸੀ ਜਿਹੜਾ ਉਹ ਸਾਡੇ ਸਰੀਰ 'ਚ ਜਦੋਂ ਘਟਣਾ ਸ਼ੁਰੂ ਹੋ ਜਾਂਦਾ। ਸੋ ਵਿਟਾਮਿਨ ਸੀ ਸਭ ਤੋਂ ਵਧੀਆ ਸਾਨੂੰ ਸਿਟਰਸ ਫਰੂਟਸ ਤੋਂ ਮਿਲਦਾ ਹੈ, ਨਿੰਬੂਆਂ ਤੋਂ ਬਹੁਤ ਵਧੀਆ ਵਿਟਾਮਿਨ ਸੀ ਮਿਲਦਾ, ਮਸੰਮੀ, ਸੰਤਰਾ ਹੋ ਗਿਆ, ਅਤੇ ਔਲਾ ਵਿਟਾਮਿਨ ਸੀ ਔਲੇ 'ਚ ਭਰਪੂਰ ਮਾਤਰਾ 'ਚ ਹੁੰਦਾ ਹੈ। ਜੇ ਤੁਸੀਂ ਔਲੇ ਤੋਂ ਵਿਟਾਮਿਨ ਸੀ ਲੈਣਾ ਚਾਹੁੰਦੇ ਆ ਤਾਂ ਔਲੇ ਨੂੰ ਬਿਨਾਂ ਇਹਨੂੰ ਉਬਾਲੇ, ਬਿਨਾਂ ਇਹਨੂੰ ਤਲੇ ਤੁਹਾਨੂੰ ਖਾਣਾ ਪਊਗਾ, ਕਿਉਂਕਿ ਜਦੋਂ ਅਸੀਂ ਗਰਮ ਕਰ ਲੈਂਦੇ ਹਾਂ ਤਾਂ ਵਿਟਾਮਿਨ ਸੀ ਆ ਜਿਹੜਾ ਉਹ ਬਿਲਕੁਲ ਨਸ਼ਟ ਹੋ ਜਾਂਦਾ ਹੈ। ਸੋ ਐਜ਼ it is ਕੱਚਾ ਹੀ ਔਲਾ ਖਾਣਾ ਪਊ ਜੇ ਤੁਹਾਨੂੰ ਵਿਟਾਮਿਨ ਸੀ ਇਸ ਤੋਂ ਜੇ ਤੁਸੀਂ ਲੈਣਾ ਹੈ। ਸੋ ਇਹ ਜਾਣਕਾਰੀ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਸੋ ਇਹ ਜਿਹੜੀਆਂ ਨਿਸ਼ਾਨੀਆਂ ਸੀ ਇਹਨਾਂ ਨੂੰ ਧਿਆਨ 'ਚ ਰੱਖ ਕੇ ਅਸੀਂ ਸਮਝ ਸਕਦੇ ਹਾਂ, ਦੇਖ ਸਕਦੇ ਹਾਂ ਵੀ ਸਾਡੇ ਸਰੀਰ 'ਚ ਕਿਹੜਾ ਖਣਿਜ, ਕਿਹੜਾ ਵਿਟਾਮਿਨ, ਕਿਹੜਾ ਪੌਸ਼ਟਿਕ ਤੱਤ ਆ ਜਿਹੜਾ ਜਿਹਦੀ ਘਾਟ ਹੋ ਰਹੀ ਆ, ਅਤੇ ਅਸੀਂ ਸਮਝ ਕੇ ਉਹਦੀ ਘਾਟ ਨੂੰ ਪੂਰਾ ਕਰ ਸਕਦੇ ਹਾਂ। ਸੋ ਇਹ ਜਾਣਕਾਰੀ ਨੂੰ ਸ਼ੇਅਰ ਕਰਿਓ ਅਤੇ ਆਪਣਾ ਜਿਹੜਾ YouTube channel ਹੈ ਇਹਨੂੰ ਸਬਸਕ੍ਰਾਈਬ ਕਰ ਲਓ। ਸੋ ਇਜਾਜ਼ਤ ਦਿਓ, ਧੰਨਵਾਦ।